ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਬੀਰ ਸਿੱਧੂ। ਤੁਸੀਂ ਦੇਖ ਰਹੇ ਹੋ public prime TV. Public prime TV ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਖੜੇ ਹਾਂ ਹਲਕਾ ਮਜੀਠਾ ਦੇ ਪਿੰਡ ਬਾਬੋਵਾਲ, ਜਿੱਥੇ ਕਿ ਪਹਿਲਾ ਦਸਤਾਰ ਮੁਕਾਬਲਾ ਕਰਾਇਆ ਗਿਆ ਵਾ, ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਭਾਗ ਲਿਆ ਵਾ। ਪਾ- ਇਹ ਆਪਣਾ ਪੰਦਰਾਂ ਤੋਂ ਜਿਹੜਾ ਵਾ ਅਠਾਈ ਸਾਲ ਤੱਕ ਦੇ ਬੱਚਿਆਂ ਦਾ ਭਾਗ ਲਿਆ ਵਾ। ਉਹਨਾਂ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨਾਲ ਵੀ ਇਹ ਜਿਹੜਾ ਮੁਕਾਬਲਾ ਕਰਾਇਆ ਗਿਆ ਵਾ ਕਿਸ ਤਰ੍ਹਾਂ ਦਾ ਰਿਹਾ ਹੈ। ਜੀ ਵੀਰ ਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਪਹਿਲਾ ਦਸਤਾਰ ਮੁਕਾਬਲਾ ਕਰਾਇਆ ਗਿਆ ਪਿੰਡ ਬਾਬੋਵਾਲ ਵਿੱਚ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਂ ਨਾ ਵੀ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਵੀਰਾਂ ਨੇ, ਨੌਜਵਾਨਾਂ ਨੇ, ਜਿਹੜਾ ਆਪਣੇ ਪਿੰਡ ਵਿੱਚ ਤਕਰੀਬਨ ਮੈਂ ਜਾਣਦਾ ਕਿ ਪਹਿਲੀ ਵਾਰੀ ਹੋਇਆ। ਬਹੁਤ ਸ਼ਲਾਘਾਯੋਗ ਕਦਮ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਚਾਹੁੰਦਾ ਵੀ ਜਿੱਦਾਂ ਹੁਣ ਛ- ਛੋਟੇ ਲੈਵਲ ਤੇ ਕੀਤਾ ਵਾ, ਆਉਣ ਵਾਲੇ ਸਾਲ ਦੇ ਵਿੱਚ ਮੈਂ ਇਹ ਅਰਦਾਸ ਕਰਦਾ ਸਤਿਗੁਰੂ ਦੇ ਚਰਨਾਂ ਵਿੱਚ ਕਿ ਚੜ੍ਹਦੀ ਕਲਾ ਨਾਲ ਵੀਰ ਹੋਰ ਵੱਧ ਚੜ੍ਹ ਕੇ ਇਹ ਪ੍ਰੋਗਰਾਮ, ਇਹ ਉਤਸ਼ਾਹ ਦੇਣ ਸਾਰੇ ਵੀਰ ਭਰਾ ਤੇ ਚੜ੍ਹਦੀ ਕਲਾ ਨਾਲ ਸ- ਸਮਾਗਮ ਹੋਵੇ।
ਵੀਰ ਜੀ, ਦਸਤਾਰ ਮੁਕਾਬਲਾ ਪਹਿਲੀ ਵਾਰ ਤੁਹਾਡੇ ਪਿੰਡ ਕਰਵਾਇਆ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਵਾਇਆ ਗਿਆ। ਇਸ ਵਿੱਚ ਛੋਟੇ ਬੱਚਿਆਂ ਨੇ ਭਾਗ ਲਿਆ।
ਹਾਂਜੀ।
ਇੱਕ ਗੱਲ ਉਹ ਵੀਰ ਜੀ ਹੋਣੀ ਕਹਿ ਕੇ ਗਏ ਵੀ ਜਿਨ੍ਹਾਂ ਦੀਆਂ ਦਾੜੀਆਂ ਜਿਹੜੀਆਂ ਵਾ ਕੱਟੀਆਂ ਵਾ, ਉਹ ਦਸਤਾਰ ਮੁਕਾਬਲੇ ਨਾਲ ਨਾਲ ਆਪਣੇ ਜਿਹੜੇ ਦਾ- ਦਾੜੇ ਵੀ ਪ੍ਰਕਾਸ਼ ਕੀਤੇ ਜਾਣ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਦੇ ਜੇ ਮਹਾਰਾਜ ਪਾਤਸ਼ਾਹ ਜੀ ਦਾ ਬਚਨ ਆਪਾਂ ਸੁਣੀਏ ਤਾਂ ਕਹਿੰਦੇ ਸਭ ਸਿੱਖ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਾਬਤ ਸੂਰਤ ਸਿੱਖ ਬਣਾਇਆ।
ਜੀ।
ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਇਹੋ ਹੀ ਹੁਕਮ ਦਿੱਤਾ ਵੀ ਸਾਬਤ ਸੂਰਤ ਬਣ ਤੇ ਗੁਰੂ ਵਾਲਾ ਬਣ, ਇਹ ਸਾਡੇ ਵਾਸਤੇ ਲਾਜ਼ਮੀ ਹੈ। ਜਿਹੜੀ ਦਸਤਾਰ, ਜਿਹੜਾ ਉਪਰਾਲਾ ਹੁਣ ਨੌਜਵਾਨਾਂ ਵੀਰਾਂ ਨੇ ਕੀਤਾ ਵਾ, ਇਹ ਬਹੁਤ ਹੀ ਵਧੀਆ ਕੀਤਾ ਵਾ। ਇਹਦੇ ਨਾਲ ਸਾਨੂੰ ਉਤਸ਼ਾਹ ਮਿਲਦਾ ਵਾ। ਸਾਡੇ ਜਿਹੜੇ ਬੱਚੇ ਅੱਜ ਜਿਹਨੇ ਦਸਤਾਰ ਬੱਧੀ ਆ, ਹੋ ਸਕਦਾ ਕੱਲ ਨੂੰ ਘਰ ਜਾ ਕੇ ਫਿਰ ਕੋਸ਼ਿਸ਼ ਕਰੇ ਬੰਨਣ ਦੀ। ਹੌਲੀ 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 ਕਰਕੇ ਹੋ ਸਕਦਾ ਉਹ ਆਪਣੇ ਉਧਰੋਂ ਲੀਹ ਤੋਂ ਮੁੜ ਕੇ ਤੇ ਗੁਰੂ ਦੇ ਚਰਨਾਂ ਵਿੱਚ ਆਣ ਕੇ ਬਿਰਾਜਮਾਨ ਹੋਏ।
ਜਿਹੜੇ ਆਮ ਲੋਕ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਉਹ ਸੰਦੇਸ਼ ਦੇਣਾ ਚਾਹੁੰਦਾ ਕਿ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ, ਪੰਜ ਸੌ ਪਚਵੰਜਾਵਾਂ ਐਰਕਾ ਪ੍ਰਕਾਸ਼ ਦਿਹਾੜਾ ਮਹਾਰਾਜ ਪਾਤਸ਼ਾਹ ਜੀ ਦਾ। ਬਹੁਤ ਕਿਰਪਾ ਸਤਿਗੁਰੂ ਦੀ ਨਗਰ ਉੱਤੇ ਵੱਧ ਚੜ ਕੇ ਇਹ ਹਰ ਸਾਲ ਕੱਲ ਨੂੰ ਸਾਡੇ ਪਿੰਡ ਨਗਰ ਗੁਰ ਗੁਰ ਇਹ ਨਗਰ ਕੀਰਤਨ ਆ ਤੇ ਹਰ ਸਾਲ ਸੰਗਤਾਂ ਬੜੇ ਪਿਆਰ ਦੇ ਨਾਲ ਇਹ ਮਨਾਉਂਦੀਆਂ ਵਾ।
ਜੀ।
ਧੰਨਵਾਦ ਹੈ ਸਮੂਹ ਸਾਧ ਸੰਗਤਾਂ ਦਾ ਤੇ ਧੰਨਵਾਦ ਉਹਨਾਂ ਬੱਚਿਆਂ ਦਾ, ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਸਮਾਗਮ ਵਿੱਚ ਹਿੱਸੇ ਲਏ ਤੇ ਸਮਾਗਮ ਕਰਾਏ ਆ। ਸਤਿਗੁਰੂ ਮਹਾਰਾਜ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦੀ ਚਰਨਾਂ ਵਿੱਚ ਇਹੋ ਬੇਨਤੀ ਹੈ ਕਿ ਮਹਾਰਾਜ ਸਾਰੀ ਸਮੂਹ ਸਾਧ ਸੰਗਤ ਨੂੰ, ਵੀਰਾਂ ਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੀ ਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀ ਸਤਿਗੁਰੂ।
ਧੰਨਵਾਦ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਈ, ਆਮ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ, ਜਿਹੜੇ ਆਪਣੇ ਨਵੀਂ ਪੀੜ੍ਹੀ ਹੈ?
ਆਮ ਨੌਜਵਾਨ ਵੀਰਾਂ ਨੂੰ ਇਹ ਸੰਦੇਸ਼ ਹੈ ਵੀਰ ਜੀ, ਜੋ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਬੁਰਾ ਹਾਲ ਆ, ਬਹੁਤ ਜ਼ਿਆਦਾ ਹੀ ਪੰਜਾਬ ਦੇ ਵਿੱਚ ਨਸ਼ਾ ਵੜ ਚੁੱਕਾ ਹੈ।
ਜੀ।
ਤੇ ਅਸੀਂ ਇਹ ਅਰਦਾਸ ਬੇਨਤੀ ਕਰਦੇ ਵੀ ਬੱਚਿਆਂ ਨੂੰ ਵੀ ਸੱਚੇ ਪਾਤਸ਼ਾਹ ਆਪਣੇ ਵੱਲ, ਜਿਸ ਤਰ੍ਹਾਂ ਇਹ ਛੋਟਿਆਂ ਬੱਚਿਆਂ ਦਾ ਤੁਸੀਂ ਬੜਾ ਵੱਡਾ ਉਪਰਾਲਾ, ਬਹੁਤ ਸ਼ਲਾਘਾਯੋਗ ਕਦਮ ਹੈ ਪਿੰਡ ਦਾ, ਨਗਰ ਦਾ। ਤੇ ਅਸੀਂ ਇਹ ਆਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਨਗਰ ਨੂੰ ਉਦਮ ਬਖਸ਼ਦੇ ਰਹਿਣਾ, ਛੋਟੇ ਬੱਚਿਆਂ ਨੂੰ, ਖਾਸ ਕਰਕੇ ਉਹਨਾਂ ਦੀਆਂ ਮਾਵਾਂ ਨੂੰ। ਸ਼ੁਰੂਆਤ ਤੇ ਹੁੰਦੀ ਆ ਮਾਵਾਂ ਤੋਂ ਤੇ ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਬਹੁਤ ਵੱਡਾ ਉਪਰਾਲਾ ਵਾ, ਤੇ ਮਾਵਾਂ ਵੀ ਅੱਗੇ ਤੋਂ, ਭੈਣਾਂ ਵੀ ਕੋਸ਼ਿਸ਼ ਕਰਨ ਵੀ ਆਉਂਦੇ ਸਾਲ ਨੂੰ ਵੱਧ ਚੜ ਕੇ ਹੋਰ ਉਪਰਾਲੇ ਇਹੋ ਜਿਹੇ ਬੱਚਿਆਂ ਨੂੰ ਦ੍ਰਿੜਤਾ ਮਿਲੇ ਜਿਹਦੇ ਵਿੱਚ।
ਜੀ। ਜਿਵੇਂ ਕਿ ਹਰੇਕ ਪ੍ਰਚਾਰਕ ਵੱਲੋਂ ਕਿਹਾ ਜਾਂਦਾ ਵਾ, ਊੜਾ ਤੇ ਜੂੜਾ ਸੰਭਾਲਣ ਦੀ ਲੋੜ ਆ। ਹੁਣ ਅੱਜ ਕੱਲ ਜਿਹੜੀਆਂ ਮਾਵਾਂ, ਉਹਨਾਂ ਵੱਲੋਂ ਵੀ ਇਹ ਕਿਹਾ ਜਾ- ਕਹਿ ਦਿੰਦੀਆਂ ਵਾ ਵੀ ਮੇਰੇ ਕੋਲ ਨਹੀਂ ਤੇਰਾ ਸਿਰ ਵਾਹਿਆ ਜਾਂਦਾ। ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਉਹ ਮਾਵਾਂ ਨੂੰ?
ਮੈਂ ਵੇਖੋ ਇਹ ਇਹ ਕਹਿਣਾ ਚਾਹੁੰਦਾ ਵਾਂ, ਖਾਸ ਕਰਕੇ ਉਸ ਭੈਣਾਂ ਨੂੰ ਜਾਂ ਮਾਵਾਂ ਨੂੰ ਵੀ ਭੈਣੋ, ਬਹੁਤ ਵੱਡੀ ਸਾਨੂੰ ਇਹ ਲੋੜ ਹੈ ਊੜਾ ਤੇ ਜੂੜਾ ਸਮਝਣ ਦੀ।
ਉਹ ਸ਼ਿਲਡ ਮੇਰੀ ਆ, ਬਾਪੂ ਜੀ ਲੈ ਕੇ ਉਹਨੂੰ ਕਹਿ ਗਿਆ ਉਹ ਜਾਣ ਡੇ ਨੀਲੀ ਪੱਗ।
ਜਿੰਨਾ ਚਿਰ ਇਹ ਆਪਾਂ ਸਮਝਾਂਗੇ ਨਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸਿੱਖੀ ਆ ਨਾ, ਪ੍ਰਫੁੱਲਤਾ ਸਾਨੂੰ ਸਿੱਖੀ ਤੋਂ ਮਿਲਦੀ ਆ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹ ਪਹਿਰੇ ਤੇ ਲਾਇਆ। ਉਸ ਭੈਣਾਂ ਨੂੰ ਵੀ ਇਹ ਬੇਨਤੀ ਆ, ਆਪਣੇ ਬੱਚਿਆਂ ਨੂੰ ਪ੍ਰੇਰਣਾ ਦੇਣ ਵੱਧ ਤੋਂ ਵੱਧ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਆਪਾਂ ਉਪਰਾਲੇ ਕਰਦੇ ਰਹੀਏ ਬੱਚਿਆਂ ਵਾਸਤੇ ਤੇ ਸਾਡੇ ਬੱਚੇ ਸਿੱਖੀ ਦੇ ਨਾਲ ਜੁੜ ਸਕਣ।
ਦਸਤਾਰ ਮੁਕਾਬਲਾ ਕਰਾਇਆ, ਉਹਦੇ ਸਬੰਧ ਵਿੱਚ ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਹਰਜੀਤ ਦੇ ਨਾਲ, Public Prime Tv Majitha.